ਸਤਿ ਸ੍ਰੀ ਅਕਾਲ ਜੀ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਆ। ਬੇਬੇ ਦੀ ਰਸੋਈ ਦੇ ਵਿੱਚ ਅੱਜ ਬਣਾਉਣ ਜਾ ਰਹੇ ਹਾਂ ਆਪਾਂ ਦੀਵਾਲੀ ਨੂੰ ਮੁੱਖ ਰੱਖਦੇ ਹੋਏ ਪਿਓਰ ਖੋਏ ਦੀ ਬਰਫੀ। ਖੋਏ ਦੀ ਬਰਫੀ ਬਣਾਉਣ ਦੇ ਲਈ ਆਪਾਂ ਵੀ ਦੁੱਧ ਆਪਣਾ ਥੱਲੇ ਨਾ ਲੱਗੇ ਤੇ ਆਪਾਂ ਆਹ ਗਲਾਸ ਦਾ ਚੌਥਾ ਹਿੱਸਾ ਇਹ 'ਚ ਪਾਣੀ ਪਾ ਲਿਆ। ਪਾਣੀ ਉਬਲ ਚੁੱਕਿਆ, ਪਾਣੀ ਉਬਾਲਾ ਆ ਗਿਆ ਪਾਣੀ ਨੂੰ ਤੇ ਹੁਣ ਆਪਾਂ ਪਿਓਰ ਫੈਟ ਦੁੱਧ ਪਾਉਣੇ ਆਗੇ। ਆਪਾਂ ਦੁੱਧ ਲੈਤਾ 2 ਕਿਲੋ। 2 ਕਿਲੋ ਦੁੱਧ ਦੇ ਵਿੱਚੋਂ ਚੌਥੇ ਹਿੱਸੇ ਦੀ ਮਠਿਆਈ ਤਿਆਰ ਹੋਊਗੀ ਆਪਣਾ, ਮਤਲਬ ਅੱਧਾ ਕਿਲੋ ਖੋਆ ਬਣ ਕੇ ਤਿਆਰ ਹੋ ਜਾਊਗਾ। ਆਪਾਂ ਇਹ ਪਿਓਰ ਖੋਏ ਦੀ ਬਰਫੀ ਤਿਆਰ ਕਰਦੇ ਹਾਂ ਘਰ ਦੇ ਵਿੱਚ। ਮੇਰਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ ਤੇ ਗਾਹਾਂ ਦੀ ਗਾਹਾਂ ਪਤਾ ਲੱਗੇ ਵੀ ਆਪਣਾ ਚੈਨਲ ਦਾ ਵੱਧ ਤੋਂ ਵੱਧ ਸਪੋਰਟ ਕਰੋ ਭੈਣ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਤੇ ਆਪਣੇ YouTube ਦੇ ਉੱਤੇ ਸਵੇਰੇ 9 ਵਜੇ ਵੀਡੀਓ ਆਉਂਦੀ ਆ ਤੇ Facebook ਦੇ ਉੱਤੇ ਸ਼ਾਮ ਨੂੰ 5 ਵਜੇ ਵੀਡੀਓ ਆਉਂਦੀ ਹੈਗੀ। ਬੇਬੇ ਦੀ ਰਸੋਈ Facebook ਦੇ ਉੱਤੇ ਫੋਲੋ ਕਰ ਲਓ। ਤੇ ਆਪਾਂ 2 ਦਿਨ 3 ਦਿਨ ਵੀਡੀਓ ਨਹੀਂ ਆਈਆਂ ਤੇ ਆਪਾਂ ਘਰ ਦੇ ਵਿੱਚ ਇਕੱਲੇ ਆਂਗੇ, ਇਸ ਲਈ ਆਪਾਂ ਸਫਾਈਆਂ ਕਰਦੇ ਸੀ ਦੀਵਾਲੀ ਦੀਆਂ। ਤੇ ਹੁਣ ਆਪਾਂ ਦੀਵਾਲੀ ਦੀਆਂ ਮਠਿਆਈਆਂ ਤਿਆਰ ਕਰ ਰਹੇ ਹਾਂਗੇ ਤੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆਂਗੇ। ਤੇ ਅੱਜ ਆਪਾਂ ਖੋਏ ਦੀ ਬਰਫੀ ਤੋਂ ਸ਼ੁਰੂਆਤ ਕਰਦੇ ਆਂਗੇ ਤੇ ਫਿਰ ਆਪਾਂ ਹੋਰ ਵੀ ਮਠਿਆਈਆਂ ਤਿਆਰ ਕਰਾਂਗੇ, ਉਹ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਦੁੱਧ ਨੂੰ ਧਰ ਲਿਆ ਤੇ ਇਹਨੂੰ ਆਪਾਂ ਹੁਣ ਗੈਸ ਨੂੰ ਪੂਰਾ ਫੁੱਲ ਫਲੇਮ ਤੇ ਰੱਖ ਲੈਂਦੇ ਹਾਂ। ਤੇ ਇਹ ਫੁੱਲ ਫਲੇਮ ਤੇ ਹੁਣ ਆਪਣਾ ਗੈਸ ਚੱਲੂਗਾ ਜਦ ਤੱਕ ਦੁੱਧ ਅੱਧਾ ਨਹੀਂ ਰਹਿੰਦਾ ਗਾ। ਤੇ ਆਪਾਂ ਖੁਰਚਣਾ ਇਹਦੇ ਵਿੱਚ ਲਗਾਤਾਰ ਮਾਰਦੇ ਰਹਿਣਾ, ਕਿਉਂਕਿ ਆਪਣਾ ਫੁੱਲ ਫੈਟ ਦੁੱਧ ਵਾ, ਮੱਝਾਂ ਦਾ ਦੁੱਧ ਵਾ, ਤੇ ਇਸ ਲਈ ਇਹ ਥੱਲੇ ਲੱਗਣ ਦਾ ਵੀ ਡਰ ਹੁੰਦਾ। ਉੱਦਾਂ ਤਾਂ ਆਪਾਂ ਪਾਣੀ ਪਾ ਲਿਆ ਥੱਲੇ, ਤੇ ਇਹ ਭੈਣੇ ਪਾਣੀ ਜ਼ਰੂਰ ਤੁਸੀਂ ਥੱਲੇ ਪਾਇਆ ਕਰੋ ਥੋੜ੍ਹਾ ਜਿਹਾ। ਉਹ ਜਦੋਂ ਪਾਣੀ ਨੂੰ ਉਬਾਲਾ ਆ ਗਿਆ, ਉਸ ਤੋਂ ਬਾਅਦ 'ਚ ਦੁੱਧ ਪਾਇਆ ਕਰੋ, ਦੁੱਧ ਬਿਲਕੁਲ ਥੱਲੇ ਨਹੀਂ ਲੱਗੂਗਾ ਫਿਰ। ਇਹ ਵੀ ਮੇਨ ਪੁਆਇੰਟ ਆ। ਹਾਂਜੀ, ਦੇਖੋ ਜੀ, ਆਪਣਾ ਦੁੱਧ ਧਰੇ ਨੂੰ ਅੱਧਾ ਘੰਟਾ ਹੋ ਚੁੱਕਿਆ ਗਾ। ਅੱਧੇ ਘੰਟੇ ਦੇ ਵਿੱਚ ਆਪਣਾ ਦੁੱਧ ਇੰਨਾ ਬਣਿਆ ਗਾ। ਤੇ ਆ ਜਿਵੇਂ ਲੱਗਦਾ ਗਾ, ਨਾਲ ਦੀ ਨਾਲ ਆਪਾਂ ਮਲਾਈ ਨਾਲ ਦੀ ਨਾਲ ਲਾਹੀ ਜਾਂਦੇ ਹੈਗੇ। ਤੇ ਇਹਨੂੰ ਨਾਲ ਨਹੀਂ ਲੱਗਣ ਦੇਣਾ, ਬਸ ਇਹੀ ਧਿਆਨ ਰੱਖਣਾ ਗਾ। ਤੇ ਬੀਬੀਆਂ ਭੈਣਾਂ ਨੂੰ ਤਾਂ ਪਤਾ ਹੀ ਹੁੰਦਾ, ਤੇ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਨਹੀਂ ਪਤਾ ਗਾ। ਤੇ ਉਹ ਚੰਗੀ ਤਰ੍ਹਾਂ ਧਿਆਨ ਦੇ ਨਾਲ ਵੀਡੀਓ ਦੇਖਣ, ਦੇਖ ਕੇ ਵੀਡੀਓ ਬਣਾਉਣ, ਘਰ ਦੇ ਵਿੱਚ ਬਰਫੀ ਇਸ ਤਰ੍ਹਾਂ ਹੀ ਤਿਆਰ ਕਰਨ। ਤੇ ਬਾਜ਼ਾਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿਹੋ ਜਿਹਾ ਕੁਛ ਮਿਲਦਾ ਗਾ, ਖਾਸ ਕਰਕੇ ਦੀਵਾਲੀ ਵਰਗੇ ਤਿਉਹਾਰਾਂ ਦੇ ਉੱਤੇ ਤਾਂ ਵਧੀਆ ਚੀਜ਼ਾਂ ਨਹੀਂ ਮਿਲਦੀਆਂ। ਇਸ ਲਈ ਕੋਸ਼ਿਸ਼ ਕਰੋ ਤੁਸੀਂ ਘਰ ਦੇ ਵਿੱਚ ਹੀ ਭਾਵੇਂ ਥੋੜ੍ਹੀ ਚੀਜ਼ ਬਣਾ ਲਓ, ਤਾਂ ਘਰ 'ਚ ਹੀ ਬਣਾਓ ਆਪਦੇ 'ਚ। ਤੇ ਹਜੇ ਆਪਾਂ ਨੂੰ ਲੱਗੂਗਾ ਅੱਧਾ ਪੌਣਾ ਘੰਟਾ, ਫਿਰ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਹਾਂਗੇ। ਹਾਂਜੀ, ਆਪਾਂ ਨੂੰ 50-55 ਮਿੰਟ ਹੋ ਗਏ, ਲਗਾਤਾਰ ਆਪਾਂ ਇਹਨਾਂ ਨੂੰ ਹਿਲਾਈ ਜਾਂਦੇ ਹੈਗੇ ਦੁੱਧ ਨੂੰ। ਤੇ ਹਿਲਾਉਂਦੇ ਹਿਲਾਉਂਦੇ ਆਹ ਦੇਖੋ ਆਪਣਾ ਹੁਣ ਜਮਾਂ ਖੋਆ ਬਣਨ ਲੱਗ ਗਿਆ ਤੇ ਬੁਲਬੁਲੀਆਂ ਉੱਠੀ ਜਾਂਦੀਆਂ ਨੇਗੀਆਂ। ਹੁਣ ਆਪਾਂ ਇਹ ਤੋਂ ਬਾਅਦ ਵਿੱਚ ਹੁਣ ਜਿਹੜਾ ਟਾਈਮ ਲੱਗਣਾ ਇਹੀ ਲੱਗਣਾ ਗਾ, ਕਿਉਂਕਿ ਹੁਣ ਆਪਾਂ ਨੂੰ ਬਿਲਕੁਲ ਸਲੋ ਤੇ ਇਹ ਭੁੰਨਣਾ ਪੈਣਾ ਗਾ ਖੋਆ ਬਿਲਕੁਲ। ਤੇ ਇੱਥੇ ਇਹਦੇ ਵਿੱਚ ਆਪਾਂ ਪਾਉਣੇ ਹੈਗੇ ਘਿਓ।
ਆਪਾਂ ਦੇਸੀ ਘਿਓ ਦੇ 2 ਚਮਚੇ ਪਾ ਲਾਂਗੇ। ਇਹ ਪਿਘਲਿਆ ਹੋਇਆ ਹੈਗਾ, ਥੋੜਾ ਜਿਹਾ ਵੱਧ ਹੀ ਪਾ ਲਿਓ। ਜੇ ਤੁਹਾਡੇ ਕੋਲ ਜੰਮਿਆ ਹੋਇਆ ਤਾਂ ਤੁਸੀਂ 1 ਚਮਚਾ ਹੀ ਪਾ ਲਿਓ। ਤੇ ਇਹਦੇ ਨਾਲ ਥੋੜੇ ਜਿਹੇ ਬੁਲਬੁਲੇ ਵੀ ਉੱਠਣੋਂ ਹਟ ਜਾਣਗੇ, ਆਪਣੇ ਉੱਤੇ ਪੈਣੋਂ ਹਟ ਜਾਊਗਾ ਤੇ ਨਾਲੇ ਥੋੜੀ ਜਿਹੀ ਲੇਸ ਜੀ ਆ ਜਾਊਗੀ ਖੋਏ ਦੇ ਵਿੱਚ ਆਪਣੇ 'ਚ। ਤੇ ਹੁਣ ਆਪਾਂ ਇੱਥੇ ਇਹਨੂੰ ਲਗਾਤਾਰ ਹੀ ਸਲੋ ਤੇ ਕਰਕੇ ਭੁੰਨਾਂਗੇ ਜਿੰਨਾ ਚਿਰ ਇਹ ਬਿਲਕੁਲ ਕੈੜਾ ਨਹੀਂ ਹੁੰਦਾਗਾ। ਤੇ ਫਿਰ ਆਪਾਂ ਇਹਦੇ ਵਿੱਚ ਜਦੋਂ ਥੋੜਾ ਜਿਹਾ ਹੋਰ ਕੈੜਾ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਹਾਂਜੀ, ਹੁਣ ਇੱਥੇ ਦੇਖੋ ਆਪਣਾ ਖੋਆ ਬਿਲਕੁਲ ਬਣਦੇ ਰੈਡੀ ਹੋਇਆ ਪਿਆ ਜਮਾ। ਤੇ ਬਸ ਥੋੜਾ ਟਾਈਮ ਹੁਣ ਇਹਨੂੰ ਭੁੰਨਾਂਗੇ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਖੰਡ ਪਾ ਦਿੰਨੇ ਆ। ਆਪਾਂ ਅੱਧਾ ਕੱਪ ਖੰਡ ਦਾ ਲੈਤਾ ਗਾ। ਖੰਡ ਤੁਸੀਂ ਆਪਦੇ ਹਿਸਾਬ ਨਾਲ ਪਾਉਣੀ ਹੈ, ਘੱਟ ਵੱਧ ਮਿੱਠਾ, ਕੋਈ ਘੱਟ ਖਾਂਦਾ, ਕੋਈ ਵੱਧ ਖਾਂਦਾ ਗਾ। ਤੇ ਇਸ ਲਈ ਇਹ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ, ਕਿਉਂਕਿ ਆਪਣਾ ਜਿਹੜਾ ਖੋਆ ਬਣਨਾ ਇਹ ਵੀ ਤਾਂ ਮਿੱਠਾ ਹੀ ਹੁੰਦਾ ਗਾ, ਇਸ ਲਈ ਆਪਾਂ ਥੋੜਾ ਹੀ ਮਿੱਠਾ ਪਾਇਆ ਗਾ। ਤੇ ਇਹਦੇ ਵਿੱਚ ਇਲਾਇਚੀ ਪਾਊਡਰ ਜਾਂ ਕੋਈ ਹੋਰ ਫਲੇਵਰ ਪਾਉਣ ਦੀ ਲੋੜ ਨਹੀਂ, ਕਿਉਂਕਿ ਖੋਏ ਦਾ ਆਪਦਾ ਹੀ ਫਲੇਵਰ ਬਹੁਤ ਹੁੰਦਾ ਗਾ। ਤੇ ਇਸ ਲਈ ਆਪਾਂ ਬਿਲਕੁਲ ਕੱਲੀ ਇਹ ਦੁੱਧ ਹੀ ਮਠਿਆਈ ਬਣਾਉਣੀ ਹੈਗੀ ਤੇ ਕੋਈ ਆਪਾਂ ਫਲੇਵਰ ਨਹੀਂ ਬਣਾਉਣਾ, ਕੁਛ ਇਹ 'ਚ ਹੋਰ ਨਹੀਂ ਪਾਉਣਾ। ਤੇ ਇਹਨੂੰ ਹਜੇ ਆਪਾਂ ਹੋਰ ਭੁੰਨਾਂਗੇ 15-20 ਮਿੰਟ। ਹਾਂਜੀ, ਦੇਖੋ ਆਪਣਾ ਖੋਆ ਬਣ ਕੇ ਬਿਲਕੁਲ ਰੈਡੀ ਹੋ ਗਿਆ। ਤੇ ਆਪਾਂ ਸਿਮ ਤੇ ਹੀ ਹੁਣ ਇਹਨੂੰ ਖੰਡ ਪਾਈ ਤੋਂ ਬਾਅਦ ਚ, ਤੇ ਖੰਡ ਪਿਘਲਦੀ ਹੁੰਦੀ ਹੈ ਵਿੱਚ, ਉਸ ਤੋਂ ਬਾਅਦ ਚ ਆਪਾਂ 10-15 ਮਿੰਟ ਲਈ ਭੁੰਨ ਲਿਆ। ਹੁਣ ਇਹ ਚੰਗੀ ਤਰ੍ਹਾਂ ਭੁੱਜ ਚੁੱਕਿਆ ਤੇ ਜਿਹੜਾ ਖੰਡ ਦਾ ਪਾਣੀ ਸੀ ਉਹ ਵੀ ਮੱਚ ਚੁੱਕਿਆ ਇਹਦੇ ਵਿੱਚੋਂ। ਤੇ ਦੇਖੋ ਕਿਵੇਂ ਕੜਾਹੀ ਦੇ ਵਿੱਚ ਆਪਣੇ ਮੂਹਰੇ ਮੂਹਰੇ ਫਿਰਦਾ ਗਾ। ਦੇਖੋ, ਇਹ ਹੁਣ ਇਹਦਾ ਮਤਲਬ ਬਿਲਕੁਲ ਨਾ ਆਪਣੇ ਇਹਨੂੰ ਲੱਗਦਾ ਗਾ, ਬਿਲਕੁਲ ਇਹ ਬਣ ਚੁੱਕਿਆ ਹੁਣ। ਤੇ ਹੁਣ ਇੱਥੇ ਆਪਾਂ ਇਹਨੂੰ ਗੈਸ ਨੂੰ ਕਰ ਦਿੰਦੇ ਬੰਦ ਤੇ ਆਪਾਂ ਇਹਨੂੰ ਠੰਡਾ ਹੋਣ ਲਈ ਰੱਖਦੇ ਹਾਂ ਬਿੰਦ ਕੁ। ਤੇ ਫਿਰ ਆਪਾਂ ਇਹਨੂੰ ਪਲੇਟ ਦੇ ਵਿੱਚ ਪਾਉਣੇ ਆਗੇ ਜਦੋਂ ਥੋੜਾ ਜਿਹਾ ਠੰਡਾ ਹੋ ਗਿਆ। ਖੋਆ ਠੰਡਾ ਹੋ ਚੁੱਕਿਆ ਕੁਛ ਹੱਦ ਤੱਕ। ਤੇ ਹੁਣ ਆਪਾਂ ਬਟਰ ਪੇਪਰ ਲਾ ਲਿਆ ਪਲੇਟ ਦੇ ਵਿੱਚ, ਇਹਦੇ ਉੱਪਰ ਲਾ ਲਿਆ ਆਪਾਂ ਘਿਓ। ਤੇ ਹੁਣ ਆਪਾਂ ਇਹਨੂੰ ਸੈੱਟ ਕਰਦੇ ਇਹਦੇ ਤੇ। ਹਾਂਜੀ, ਆਪਾਂ ਸੈੱਟ ਕਰ ਲਈ ਮਠਿਆਈ ਆਪਣੀ। ਤੇ ਇਹ ਆਪਣੀ ਦੇਖੋ ਵੀ ਖੰਡ ਪਾਈ ਹੈ ਤੇ ਆਪਾਂ ਅੱਧਾ ਕਿਲੋ ਸਮਝ ਲਾ ਖੋਆ ਨਿਕਲਿਆ ਆਪਣਾ। ਇਹ ਪੌਣਾ ਕਿਲੋ ਦੇ ਨੇੜੇ ਆਪਣਾ ਮਠਿਆਈ ਬਣ ਕੇ ਰੈਡੀ ਹੋ ਗਈ ਹੈਗੀ। ਆਪਣਾ ਖੋਆ ਥੋੜਾ ਜਿਹਾ ਜ਼ਿਆਦਾ ਹੀ ਨਿਕਲਿਆਗਾ ਅੱਧਾ ਕਿਲੋ ਤੋਂ। ਆਪਾਂ ਨੂੰ ਅੱਧਾ ਕਿਲੋ ਸੀਗੀ ਵੀ ਅੱਧਾ ਕਿਲੋ ਖੋਆ ਨਿਕਲੂਗਾ, ਕਿਉਂਕਿ ਚੌਥਾ ਹਿੱਸਾ ਖੋਆ ਨਿਕਲਦਾ ਹੁੰਦਾ। ਆਪਣਾ ਘਰ ਦਾ ਪਿਓਰ ਦੁੱਧ ਸੀਗਾ ਤੇ ਇਸ ਲਈ ਖੋਆ ਥੋੜਾ ਜਿਹਾ ਜ਼ਿਆਦਾ ਹੀ ਨਿਕਲਿਆਗਾ। ਤੇ ਹੁਣ ਆਪਾਂ ਇਹ ਸਾਰਾ ਸੈੱਟ ਕਰ ਲਿਆ ਤੇ ਹੁਣ ਆਪਾਂ ਇਹਦੇ ਉੱਤੇ ਲਾਉਣੇ ਆਗੇ ਡੈਕੋਰੇਸ਼ਨ ਦੇ ਲਈ ਕਾਜੂ ਤੇ ਬਦਾਮ ਆਪਾਂ ਬਰੀਕ ਬਰੀਕ ਪੀਸ ਲਏ ਜਦ ਤੱਕ ਇਹ ਠੰਡਾ ਹੋਇਆਗਾ।
ਸਾਰੇ ਇਸ ਤਰ੍ਹਾਂ ਲਾ ਦਈਏ। ਹਾਂਜੀ, ਦੇਖੋ ਆਪਾਂ ਡਰਾਈ ਫਰੂਟ ਲਾ ਚੁੱਕੇ ਆਂਗੇ ਤੇ ਹੁਣ ਆਪਾਂ ਇਹਨੂੰ ਘੰਟਾ ਡੇਢ ਘੰਟਾ ਜੰਮਣ ਲਈ ਰੱਖ ਦਿਆਂਗੇ। ਘੰਟੇ ਡੇਢ ਘੰਟੇ 'ਚ ਇਹਨੇ ਜੰਮ ਕੇ ਰੈਡੀ ਹੋ ਜਾਣਾਗਾ। ਜ਼ਿਆਦਾ ਟਾਈਮ ਨਹੀਂ ਖੋਏ ਦੀ ਬਰਫੀ ਲੈਂਦੀ ਹੁੰਦੀ ਭੈਣੇ, ਇਹ ਛੇਤੀ ਜੰਮ ਕੇ ਰੈਡੀ ਹੋ ਜਾਂਦੀ ਹੈਗੀ। ਤੇ ਆਪਾਂ ਆਪਦੀ ਮਰਜ਼ੀ ਨਾਲ ਤਾਂ ਭਾਵੇਂ ਜਦੋਂ ਟਾਈਮ ਲੱਗਿਆ ਉਦੋਂ ਕੱਟ ਲਈਏ, ਯਾਨੀ ਕਿ ਜੇ ਆਪਾਂ ਨੂੰ ਥੋੜ੍ਹੀ ਜਿਹੀ ਤੇਜ਼ੀ ਹੋਵੇ ਤਾਂ ਇਹ ਆਪਾਂ ਘੰਟੇ 'ਚ ਹੀ ਕੱਟ ਕੇ ਖਾ ਸਕਦੇ ਹੈਗੇ। ਜੀ 1 ਘੰਟਾ ਹੋ ਗਿਆ, ਆਪਣੀ ਬਰਫੀ ਬਿਲਕੁਲ ਜੰਮ ਕੇ ਰੈਡੀ ਹੈਗੀ ਤੇ ਹੁਣ ਆਪਾਂ ਇਹਨੂੰ ਕੱਟ ਦਿਆਂਗੇ। ਪੀਸ ਆਪਾਂ ਆਪਦੀ ਮਰਜ਼ੀ ਦੇ ਨਾਲ ਛੋਟੇ ਵੱਡੇ ਜਿਵੇਂ ਤੁਹਾਨੂੰ ਚੰਗੇ ਲੱਗਦੇ ਨੇ ਤੁਸੀਂ ਕੱਟ ਸਕਦੇ ਹੋਗੇ। ਸਾਰੀ ਵੀਡੀਓ ਦੇਖਿਆ ਕਰੋ ਧੁਰ ਤੋਂ ਧੁਰ ਭੈਣੇ, ਫਿਰ ਪਤਾ ਲੱਗਦਾ ਵੀ ਕਿੱਥੇ ਕੀ ਪ੍ਰੋਸੈਸ ਕੀਤਾ ਸੀ, ਕਿੱਥੇ ਕੀ ਪ੍ਰੋਸੈਸ ਕੀਤਾ ਸੀਗਾ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੀ ਇੱਥੋਂ ਆਪਾਂ ਸਾਰੇ ਇੱਕੋ ਜਿਹੇ ਕਰ ਲੈਂਦੇ ਆਂਗੇ, ਬਿਲਕੁਲ ਇੱਕੋ ਜਿਹੇ ਪੀਸ ਕਰਨ ਨੂੰ। ਇਸ ਤਰ੍ਹਾਂ ਆਪਾਂ ਨਾਲ ਨੂੰ ਲਾ ਸਕਦੇ ਆਂਗੇ ਜੇ ਆਪਾਂ ਬਿਲਕੁਲ ਹਲਵਾਈ ਸਟਾਈਲ ਬਣਾਉਣੀ ਹੈਗੀ ਤਾਂ। ਤੇ ਆਹ ਆਪਾਂ ਵੱਖਰਾ ਅਲੱਗ ਖਾ ਲਾਂਗੇ। ਤੇ ਹੁਣ ਆਪਾਂ ਪੀਸ ਕੱਢ ਲੈਂਦੇ ਹਾਂ। ਕਿਸੇ ਵੀ ਮਠਿਆਈ ਦਾ ਜਦੋਂ ਆਪਾਂ ਪਹਿਲਾ ਪੀਸ ਕੱਢਦੇ ਹਾਂ ਥੋੜ੍ਹਾ ਜਿਹਾ ਔਖਾ ਨਿਕਲਦਾ ਤੇ ਬਾਅਦ ਵਿੱਚ ਪੀਸ ਸੈੱਟ ਹੋ ਜਾਂਦੇ ਨੇ ਸਾਰੇ। ਦੇਖੋ ਕਿੰਨੇ ਵਧੀਆ ਪੀਸ ਬਣੇ ਨੇ। ਆਪਾਂ ਸਾਰੇ ਪੀਸ ਕੱਢ ਲਈਏ, ਫਿਰ ਤੁਹਾਨੂੰ ਦਿਖਾਉਣੇ ਆਗੇ। ਆਪਣੀ ਬਰਫੀ ਬਣ ਕੇ ਬਿਲਕੁਲ ਰੈਡੀ ਹੈਗੀ ਤੇ ਖਾ ਕੇ ਦੇਖੀਏ, ਬਹੁਤ ਟੇਸਟੀ ਬਣੀ ਆ। ਟੇਸਟੀ ਆਪਣੇ ਬਣਨੀ ਹੋਈ ਆ ਹਨਾ, ਘਰ ਦਾ ਦੁੱਧ ਤੇ ਘਰ ਦੇ ਘਰੇ ਬਣਾਈ ਹੈ ਸਾਹਮਣੇ ਆਪਾਂ, ਕਿੰਨੀ ਵਧੀਆ ਆਈ ਹੈਗੀ। ਤੇ ਇਹੀ ਬਰਫੀ ਦਾ ਰੇਟ ਦੇਖ ਲਓ ਆਪਣੇ ਉੱਥੇ ਕਿਹੋ ਜਿਹਾ ਕਿੰਨਾ ਹੁੰਦਾ ਗਾ। ਆ ਤੁਸੀਂ ਦੇਖਿਆ ਹੀ ਆ ਹੋਟਲਾਂ ਦੇ ਵਿੱਚ ਹਨਾ, ਕਿੰਨੀ ਆਪਾਂ ਨੂੰ ਮਹਿੰਗੀ ਮਿਲਦੀ ਹੈ ਤੇ ਨਾਲੇ ਮਿਲਾਵਟ ਵਾਲੀ ਮਿਲਦੀ ਹੈ। ਘਰੇ ਬਣਾ ਲਓ, ਨਾਲੇ ਥੋੜ੍ਹੀ ਬਣਾ ਲਓ ਚਾਹੇ, ਤੇ ਜਦੋਂ ਮਰਜ਼ੀ ਬਣਾ ਕੇ ਖਾ ਲਓ। ਤੇ ਚੰਗਾ ਭੈਣੇ, ਮਿਲਦੇ ਆ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਨਵੀਂ ਰੈਸਪੀ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।